ਕਲਾਂ ਦੇ ਲਈ ਐਸੇ ਕੋਈ ਪ੍ਰੋਜੈਕਟ ਜਾਂ ਐਸਾ ਕੋਈ ਵੀ ਕੋਈ ਇਸ ਤਰ੍ਹਾਂ ਦੇ ਜਿਹੜੇ ਤੁਹਾਡੇ ਜਿਹੜੇ ਟਿਪਸ ਤੇ ਹੋਣ ਕਿ ਅੱਗੇ ਤੁਸੀਂ ਆਹ ਕਰਨਾ?
ਮਹਿਲ ਕਲਾਂ ਦੇ ਲਈ ਸਭ ਤੋਂ ਪਹਿਲਾਂ ਮੈਂ ਕੰਪਲੈਕਸ ਬਣਾਉਣਾ ਚਾਹੁੰਦਾ ਇੱਥੇ। ਉਹਦੀ ਚੱਲ ਰਹੀ ਹੈ ਗੱਲ, ਬਣੀ ਜਾਣਾ, ਕਿਉਂ ਸੀਐਮ ਸਾਹਿਬ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਕਦੇ ਜਵਾਬ ਦਿੱਤਾ ਹੀ ਨਹੀਂ ਹੈਗਾ। ਉਹ ਕਹਿੰਦੇ ਵੀ ਜਿੰਨੇ ਮਰਜ਼ੀ ਪ੍ਰੋਜੈਕਟ ਬਣਾ ਕੇ ਪੰਡੋਰੀ ਸਾਹਿਬ ਲਏ ਆ, ਵੀ ਉਹ ਪਹਿਲ ਦੇ ਆਧਾਰ 'ਤੇ ਤੁਹਾਡੇ ਪੂਰੇ ਕਰਾਂਗੇ। ਮੈਂ ਇੱਕ ਨਰਸਿੰਗ ਕਾਲਜ ਦੀ ਜਿਹੜੇ ਉਹ ਥੋੜ੍ਹਾ ਜਿਹਾ ਵੱਡਾ ਕਰਤਾ ਸੀ, ਤਾਂ ਕਰਕੇ ਠੀਕਰੀਵਾਲ ਵਿਖੇ, ਅਮਰ ਸ਼ਹੀਦ ਸੇਵਾ ਸਿੰਘ ਠੀਕਰੀਵਾਲ ਦਾ ਜੱਦੀ ਪਿੰਡ ਆ, ਉੱਥੇ ਬਣਾਉਣਾ। ਉਹ ਤੋਂ ਬਾਅਦ ਕੰਪਲੈਕਸ ਵੱਡਾ ਆਹ ਰੋਡ ਦੇ ਉੱਪਰ ਬਣਾਉਣਾ, ਕਿਉਂਕਿ ਹੁਣ ਸੀਡੀਪੀਓ ਕਿਤੇ ਹੋਰ ਬੈਠਾ, ਬੀਡੀਪੀਓ ਕਿਤੇ ਹੋਰ ਬੈਠਾ ਤੇ ਤਹਿਸੀਲਦਾਰ ਕਿਤੇ ਹੋਰ ਬੈਠਾ, ਐਸਡੀਐਮ ਕਿਤੇ ਹੋਰ ਬੈਠਾ। ਇੱਕ ਕੰਪਲੈਕਸ ਦੇ ਵਿੱਚ ਸਾਰੇ ਲੋਕਾਂ ਦੇ ਕੰਮ ਹੋਣ ਲੱਗ ਜਾਣਗੇ। ਮੈਂ ਸਭ ਤੋਂ ਵੱਡੀ ਪ੍ਰਾਪਤੀ ਹੋਊ। ਤੇ ਇਹ ਤੋਂ ਬਾਅਦ ਸਾਡੇ ਸ਼ੇਰਪੁਰ ਦੇ ਵਿੱਚ ਤੇ ਇੱਥੇ ਵੀ ਲੜਕੀਆਂ ਦਾ ਜਿਹੜਾ ਸਾਡੀਆਂ ਕਾਲਜ ਆ, ਉਹਦੇ ਲਈ ਮੈਂ ਸੀਐਮ ਸਾਹਿਬ ਕੋਲੇ ਗੱਲ ਰੱਖੀ ਹੋਈ ਹੈ। ਤਾਂ ਮੈਂ ਸਾਰੇ ਸਾਡੇ ਵਲੰਟੀਅਰ ਸਾਹਿਬਾਨਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਖਤ ਮਿਹਨਤ ਕਰਕੇ। ਵੱਡੀ ਗੱਲ ਤਾਂ ਇਹ ਹੈ ਵੀ ਜਿਹੜਾ ਮੈਂ ਬਦਲਾਅ ਸਮਝਦਾ ਸਾਡੀਆਂ ਇਲੈਕਸ਼ਨਾਂ ਦੇ ਵਿੱਚ, ਮੈਂ 6 ਵਾਰ ਲਗਾਤਾਰ ਇੱਥੋਂ ਇਲੈਕਸ਼ਨ ਲੜਿਆ, 2 ਵਾਰ ਮੈਂ ਲੜਿਆ, 2 ਵਾਰ ਆਪਣੇ ਐਮਪੀ ਹੁਣ ਹੋ ਗਏ, ਪਹਿਲਾਂ ਮਾਨ ਸਾਹਿਬ ਹੋ ਗਏ। ਅਸੀਂ ਕਿਸੇ ਨੂੰ ਚਮਚਾ ਸ਼ਰਾਬ ਦਾ ਨਹੀਂ ਪਿਆਉਂਦੇ। ਮੈਂ ਬਦਲਾਈ ਸਮਝਦਾ। ਨਹੀਂ ਭਰਾਵੋ, ਐਮਐਲਏ ਦੇ ਇਲੈਕਸ਼ਨ ਦੇ ਤੋਂ ਲੜਦਾ ਨਾ ਬੰਦਾ, ਪਤਾ ਨਹੀਂ ਕਿੰਨੇ ਟਰੱਕਾਂ ਦੇ ਟਰੱਕ ਬਰਨਾਲੇ 'ਤੇ ਤਾਂ ਦੇਖੋ ਕਿਵੇਂ ਚੱਲਦਾ ਹੁੰਦਾ ਹੈ। ਵੀ ਇੱਥੇ ਇਹ ਬਦਲਾਈ ਸਮਝਦਾ, ਇਹ ਦਾਰੂ ਨਸ਼ਾ ਯਾਨੀ ਕਿ ਕਿਸੇ ਇਲੈਕਸ਼ਨ ਦੇ ਵਿੱਚ ਨਹੀਂ ਵਰਤਿਆ, ਤੇ ਇਹ ਬਹੁਤ ਵੱਡਾ ਬਦਲਾਈ ਹੈ ਇਹ। ਇਸ ਕਰਕੇ ਲੋਕ ਇਮਾਨਦਾਰੀ ਦੇ ਨਾਲ ਵੋਟਾਂ ਪਾਉਣ ਲੱਗ ਗਏ। ਤੇ ਅਸੀਂ ਵੀ ਪੂਰੀ ਜ਼ਿੰਮੇਵਾਰੀ ਨਾਲ ਕਹਿ ਰਹੇ ਹਾਂ ਵੀ ਸਾਡੇ ਵੱਲ ਕੋਈ ਇਹ ਨਹੀਂ ਕਹਿ ਸਕਦਾ ਕੋਈ, ਭਾਵੇਂ ਪਹਿਲਾਂ ਕਾਂਗਰਸੀ ਸਰਪੰਚ ਸੀਗੇ, ਮੈਂ ਕਿਸੇ ਨਾਲ ਦਰਿਆਫਤ ਨਹੀਂ ਕੀਤੀ, ਕੋਈ ਇੱਕ ਵੀ ਬੰਦਾ ਇਹ ਨਹੀਂ ਕਹਿ ਸਕਦਾ ਵੀ ਐਮਐਲਏ 1 ਰੁਪਈਏ ਦਾ ਵੀ ਰਵਾਦਾਰ ਹੋਵੇ। ਇਹ ਵੱਡਾ ਹੀ ਬਦਲਾਅ ਸਮਝਦੇ ਆ ਵੀ ਇਮਾਨਦਾਰੀ ਨਾਲ ਜਿਹੜਾ ਪੈਸਾ, ਜਿਹੜੀ ਪਿੰਡਾਂ ਦੀ ਡਿਵੈਲਪਮੈਂਟ ਆ, ਉਹ ਆਰਾਮ ਬੜੇ ਵਧੀਆ ਢੰਗ ਨਾਲ ਹੋ ਰਹੀ ਹੈ। ਪਹਿਲਾਂ ਅਸੀਂ ਹਰ ਪਿੰਡ ਦੇ ਵਿੱਚ ਜਾ ਕੇ ਪੌਦੇ ਲਾਉਣ ਦੀ ਜਿਹੜੀ ਮੁਹਿੰਮ ਅਸੀਂ ਕੁਰੜ ਪਿੰਡ ਤੋਂ ਸ਼ੁਰੂ ਕਰੀ ਸੀ, ਉੱਥੇ 1200 ਦੇ ਕਰੀਬ ਪੌਦਾ ਲਾਇਆ, ਸਾਪੇ ਲਾਇਆ, ਸਹੇੜੇ ਲਾਇਆ। ਉਦੋਂ ਬਾਅਦ ਦੇਖੋ ਦੇਖ ਲੋਕਾਂ ਨੇ ਆਪਦੀਆਂ ਜ਼ਮੀਨਾਂ 'ਚ ਵੀ ਲਾਉਣੇ ਸ਼ੁਰੂ ਕਰਤੇ। ਬਾਈ ਜੀ, ਸਾਰੇ ਮਨੁੱਖਾਂ ਨੂੰ ਸੋਚ ਲੈਣਾ ਚਾਹੀਦਾ ਵੀ ਜੇ ਰੁੱਖ ਆ ਤਾਂ ਤਾਂ ਹੀ ਆਪਣੀ ਜ਼ਿੰਦਗੀ ਆ, ਕਿਉਂ ਰੁੱਖ ਇੱਕ ਇਹੋ ਜਿਹੀ ਚੀਜ਼ ਆ ਵੀ ਜਨਮ ਤੋਂ ਲੈ ਕੇ ਮਰਨ ਤੱਕ ਬੰਦੇ ਦੇ ਕੰਮ ਆਉਂਦੀ ਹੈ। ਜਦੋਂ ਸਭ ਤੋਂ ਪਹਿਲਾਂ ਆਪਣੇ ਘਰੇ ਬੱਚਾ ਕੋਈ ਜਨਮ ਲੈਂਦਾ, ਸਭ ਤੋਂ ਪਹਿਲਾਂ ਆਪਾਂ ਨਿੰਮ ਤੋੜ ਕੇ ਲੈ ਕੇ ਆਉਣੇ ਆ, ਗੇਟ ਨਾਲ ਬੰਨ੍ਹਦੇ ਆ। ਪੁਰਾਣੀਆਂ ਸਾਡੀਆਂ ਮਾਤਾਵਾਂ ਤਾਂ ਮੰਜੇ 'ਤੇ ਵੀ ਰੱਖਦੀਆਂ ਹੁੰਦੀਆਂ ਸੀਗੀਆਂ। ਤੇ ਇਸ ਕਰਕੇ ਰੁੱਖ ਵੱਧ ਤੋਂ ਵੱਧ ਲਾਉਣੇ ਚਾਹੀਦੇ ਆ, ਤਾਂ ਹੀ ਆਪਣਾ ਵਾਤਾਵਰਨ ਤੇ ਇਹ ਆ।
ਤੁਹਾਡੇ
ਤੁਹਾਡੀ ਮੇਰੀ ਗੱਲ ਧਿਆਨ ਤੁਸੀਂ ਲਿਆਤੀ। ਮੈਂ ਹਲੇ ਪਰਸੋਂ ਹੀ ਡੀਸੀ ਮੈਡਮ ਨਾਲ ਗੱਲ ਕਰਕੇ ਆਇਆ, ਉੱਥੇ 8-9 ਕਿੱਲੇ ਜੰਗਲ ਪਿਆ ਨਹਿਰ ਦੇ ਨਾਲ, ਇੰਨੀ ਵਧੀਆ ਲੋਕੇਸ਼ਨ ਆ ਉਹ, ਤੇ ਉੱਥੇ ਬੰਦਾ ਜਾ ਕੇ ਆਉਣ ਨੂੰ ਦਿਲ ਨਹੀਂ ਕਰਦਾ, ਇੰਨੀ ਵਧੀਆ। ਉੱਥੇ ਐਤਕੀ ਬੂਟੇ ਦਾ ਅਸੀਂ ਕਾਫੀ ਵੱਡੇ ਹੋ ਗਏ, ਲਵਾਏ ਆ, ਤੇ ਪੂਰਾ ਉਹਨੂੰ ਜੰਗਲ ਟਾਈਪ ਹੋਰ ਬਣਾ ਰਹੇ ਆ। ਉਹਨੂੰ ਨਾ ਕੋਠੀ ਨੂੰ, ਜਿਹੜੀ ਨਹਿਰੀ ਕੋਠੀ ਬਣੀ ਆ, ਉਹਨੂੰ ਸਵਾਰਾਂਗੇ, ਸਵਾਰ ਕੇ ਮੈਂ ਤਾਂ ਦਫ਼ਤਰ ਵੀ ਉੱਥੇ ਹੀ ਲਾਇਆ ਕਰੂੰਗਾ।
ਦੇਖੋ ਜੀ, ਹਮਲਾ ਹੋਣਾ ਤਾਂ ਮੰਦਭਾਗਾ ਹੀ ਹੁੰਦਾ ਪਰਿਕਰਮਾ ਦੇ ਵਿੱਚ। ਉਹ ਹਾਲੇ ਬਾਕੀ ਜਾਂਚ ਦਾ ਵਿਸ਼ਾ ਕਿਵੇਂ ਹੋਇਆ, ਕਿਉਂ ਹੋਇਆ, ਉਹ ਬਾਕੀ ਗੱਲਾਂ ਨੇ, ਪਰ ਮੈਂ ਨਹੀਂ ਸਮਝਦਾ, ਮੈਂ ਬਹੁਤ ਇਹਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਾ ਜਿਹੜਾ ਇੱਦਾਂ ਪਰਿਕਰਮਾ ਦੇ ਵਿੱਚ ਕੋਈ ਬੰਦਾ ਖੜ੍ਹਾ, ਕੋਈ ਸੇਵਾਦਾਰ ਕੋਈ ਵੀ ਹੈ, ਕਿ ਉੱਥੇ ਯਾਰ ਆਪਣੇ ਗੁਰੂ ਦੇ ਦਰਬਾਰ ਹੈ ਘਰ ਦੇ ਵਿੱਚ ਹੀ ਹਮਲਾ ਹੋ ਜਾਊਗਾ, ਇਦੋਂ ਵੱਡੀ ਤਾਂ ਕੋਈ ਦੁਰਘਟਨਾ ਹੁੰਦੀ ਨਹੀਂ। ਬਹੁਤ ਮੰਦਭਾਗੀ ਘਟਨਾ ਹੈ।
ਮਤਲਬ ਜਾਇਜ਼ ਹੈ ਇਹ?
ਬਾਈ ਜੀ, ਗੁਨਾਹ ਤਾਂ ਉਹ ਮੰਨ ਹੀ ਗਿਆ, ਸਾਰੇ ਗੁਨਾਹ ਮੰਨ ਗਿਆ, ਕਿਉਂਕਿ ਗੁਰੂ ਕਹਿੰਦੇ ਹੁੰਦੇ ਆ ਵੀ ਘੇਰ ਕੇ ਬਹੁਤ ਵੱਡੀ ਉਹ ਹੈਗੀ ਆ ਗੁਰੂ ਸਾਹਿਬ ਦੀ ਉਹ ਹੈ ਅਦਾਲਤ, ਘੇਰ ਘੇਰ ਕੇ ਸਾਰਿਆਂ ਨੂੰ ਲਿਆ। ਅਤੇ ਸਿੰਘ ਸਾਹਿਬ ਨੇ ਵੀ ਮੇਰਾ ਧੰਨਵਾਦ ਕਰਦਾ ਵੀ ਉਹਨਾਂ ਨੇ ਜਿਹੜਾ ਸਹੀ ਫੈਸਲਾ ਲਿਆ, ਕਿਉਂਕਿ ਅਕਾਲ ਤਖਤ ਦੀ ਮਾਨ ਮਰਯਾਦਾ ਜਿਹੜੀ ਉਹ ਤਾਂਹੀਓ ਬਹਾਲ ਰਹਿ ਸਕਦੀ ਹੁੰਦੀ ਹੈ, ਅਤੇ ਕਿਉਂਕਿ ਅਕਾਲ ਦਾ ਤਖਤ ਹੈ, ਜੇ ਉੱਥੇ ਸੱਚ ਨਹੀਂ ਬੋਲਿਆ ਜੇ ਹੋਰ ਕਿੱਥੇ ਬੋਲੂ। ਅਤੇ ਲੋਕਾਂ ਨੇ ਵੀ ਇਸ ਗੱਲ ਨੂੰ ਚੰਗਾ ਮੰਨਿਆ ਵੀ ਯਾਰ ਸਿੰਘ ਸਾਹਿਬ ਨੇ ਵਧੀਆ ਇਹ ਜਿਹੜਾ ਫੈਸਲਾ ਲਿਆ ਅਤੇ ਜਿਹੜੀ ਉਹਨਾਂ ਨੂੰ ਸਜ਼ਾ ਸੁਣਾਈ ਗਈ ਹੈ। ਅਤੇ ਲੋਕਾਂ ਨੂੰ ਵੀ ਮੈਂ ਬੇਨਤੀ ਕਰਦਾ, ਦੇਖੋ ਜਦੋਂ ਤੁਸੀਂ ਲੀਡਰ ਚੁਣਦੇ ਹੋ ਉਦੋਂ ਦੇਖਿਆ ਕਰੋ ਵੀ ਤੁਸੀਂ ਦਾਰੂ ਕਿੰਨੀ ਪੀਂਦੇ ਹੋ, ਪੈਸਾ ਕਿਵੇਂ ਅਗਲਾ ਲੈਂਦਾ ਵੋਟ ਦਾ, ਵੀ ਉਦੋਂ ਜਿਹੜੀ ਮਤਦਾਨ ਆ ਨਾ ਬਹੁਤ ਵੱਡੀ ਚੀਜ਼ ਹੁੰਦੀ ਹੈ। ਉਦੋਂ ਸੋਚ ਸਮਝ ਕੇ ਬੰਦਾ ਭਾਵੇਂ ਪੰਚਾਇਤ ਮੈਂਬਰ ਚੁਣਨਾ, MLA ਚੁਣਨਾ, ਕੋਈ ਚੁਣਨਾ, ਉਦੋਂ ਸੋਚ ਸਮਝ ਕੇ ਚੁਣਿਆ ਕਰੋ ਜਿਹੜਾ ਤੁਹਾਡੇ ਕੰਮ ਆਉਂਦਾ ਹੋਵੇ, ਠੀਕ ਹੈ। ਇਹ ਨਾ ਦੇਖਿਆ ਕਰੋ ਵੀ ਯਾਰ ਇਹਦੇ ਕੋਲ ਪੈਸੇ ਜ਼ਿਆਦੇ ਆ, ਫਿਰ ਆਮ ਬੰਦਾ ਤਾਂ ਆ ਹੀ ਨਹੀਂ ਸਕਦਾ।
ਨਹੀਂ ਆ ਸਕਦਾ।
ਇਸ ਕਰਕੇ ਲੋਕਾਂ ਨੇ ਬੜੇ ਵਧੀਆ ਢੰਗ ਦੇ ਨਾਲ ਫੈਸਲੇ ਆ ਜਿਹੜੇ ਉਹ ਲੈਣੇ ਚਾਹੀਦੇ ਆ।
ਪੰਡੋਰੀ ਸਾਹਿਬ, ਮੀਡੀਆ ਦੇ ਵਿੱਚ ਵੀ ਚਰਚਾ, ਲੋਕਾਂ ਦੇ ਵਿੱਚ ਵੀ ਚਰਚਾ, ਤੁਸੀਂ ਪਿਛਲੇ 8 ਸਾਲ ਤੋਂ ਪਾਰਟੀ ਦੇ ਲਈ ਇਸ ਹਲਕੇ ਦੀ ਨੁਮਾਇੰਦਗੀ ਕਰ ਰਹੇ ਹੋ। ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਤੁਹਾਨੂੰ ਕੋਈ ਕੈਬਨਿਟ ਦੀ ਵੱਡੀ ਜ਼ਿੰਮੇਵਾਰੀ ਦਿੱਤੀ ਜਾਂਦੀ ਹੈ, ਇਹ ਕਿੰਨਾ ਕੁ ਇਹਦੇ 'ਚ ਸੱਚ ਲੱਗ ਰਿਹਾ, ਕੀ ਲੱਗ ਰਿਹਾ ਤੁਹਾਨੂੰ?
ਤੇ ਦੇਖੋ ਜੀ, ਇਹ ਹੁੰਦਾ ਤਾਂ ਹਰੇਕ ਨੂੰ ਆ ਵੀ ਦੋ ਵਾਰ MLA ਬਣ ਗਏ, ਪਰ ਪਾਰਟੀ ਨੇ ਮੈਨੂੰ ਮਾਣ ਤਾਂ ਬਹੁਤ ਦਿੱਤਾ ਹੋਇਆ। ਦੇਖੋ, ਮੈਂ ਵਿਧਾਨ ਸਭਾ ਦੀ ਸਭ ਤੋਂ ਪਾਵਰਫੁੱਲ ਕਮੇਟੀ ਹੁੰਦੀ ਹੈ, ਮੇਰੇ ਵਰਗੇ ਨੇ ਕਦੇ ਸੋਚਿਆ ਨਹੀਂ ਹੋਣਾ ਵੀ ਐਡੇ ਐਡੇ ਅਫਸਰ ਮੇਰੇ ਕੋਲੇ ਪੇਸ਼ ਹੋਇਆ ਕਰਨਗੇ। ਅਤੇ ਹੁਣ ਲਾ ਲਓ ਵੀ ਭਾਵੇਂ ਚੀਫ ਸੈਕਟਰੀ ਹੈ, ਜਿਹਨੂੰ ਅਸੀਂ ਮਰਜ਼ੀ ਉੱਥੇ ਤਲਬ ਕਰ ਸਕਦੇ ਹਾਂ। ਮੈਂ ਵਿਸ਼ੇਸ਼ ਅਧਿਕਾਰ ਕਮੇਟੀ ਦਾ ਉੱਥੇ ਚੇਅਰਮੈਨ ਆ। ਅਗਲਾ ਪਹਿਲਾਂ ਮੈਂ ਉੱਥੇ ਜਾ ਕੇ ਵਿਧਾਨ ਸਭਾ ਦੀ ਕਾਰਜਕਾਰੀ ਦੇਖੀ ਹੈ ਵੀ ਉੱਥੇ ਸਾਲ ਤੋਂ ਵੱਧ ਕੋਈ ਚੇਅਰਮੈਨ ਨਹੀਂ ਰਿਹਾ, ਅਤੇ ਮੈਂ ਤਾਂ ਲਗਾਤਾਰ 3 ਸਾਲ ਦਾ, ਮੈਨੂੰ ਪੰਜਾਬ ਦਾ ਪ੍ਰਧਾਨ ਲਾਇਆ ਐਸਸੀ ਵਿੰਗ ਦਾ ਮਾਨ ਸਾਹਿਬ ਨੇ, ਅਰਵਿੰਦ ਕੇਜਰੀਵਾਲ ਜੀ ਨੇ, ਬੜਾ ਉਹਨਾਂ ਦਾ ਧੰਨਵਾਦ ਆ। ਅਤੇ ਜੇ ਇਹ ਜ਼ਿੰਮੇਵਾਰੀ ਅਤੇ ਹੁਣ ਬਰਨਾਲੇ ਦੇ ਵਿੱਚ ਤਾਂ ਤਕਰੀਬਨ ਹੀ ਬਣਦਾ ਵੀ ਹੈਗਾ ਵਾ ਬਰਨਾਲੇ ਦੇ ਵਿੱਚ ਵੀ ਜ਼ਰੂਰ ਆ ਜੇ ਲੋਕਾਂ ਕੋਲੇ ਬੜਾ ਵੱਡਾ।
ਪਰੰਤੂ PGI ਦੇ ਵਿੱਚ ਕੁਝ ਸੁਣਨ ਨੂੰ ਮਿਲਦਾ ਕਿ ਤੁਹਾਡੇ ਕੋਈ ਬੰਦੇ ਸਪੈਸ਼ਲ ਤੌਰ ਤੇ ਕੋਈ ਇਨਵਾਈਟ ਕੀਤੇ ਹੋਏ ਨੇ?
ਸਾਡੇ ਨਾ ਵਿਧਾਨ ਸਭਾ ਦੇ ਵੱਲੋਂ ਮਾਨਯੋਗ ਸਪੀਕਰ ਸਾਹਿਬ ਵੱਲੋਂ, CM ਸਾਹਿਬ ਵੱਲੋਂ ਪੱਕੇ ਬੰਦੇ ਅਸੀਂ ਉੱਥੇ ਅਪੁਆਇੰਟ ਕੀਤੇ ਨੇ ਕਿ ਕਿਸੇ ਭੈਣ ਭਰਾ ਨੂੰ PGI ਦੇ ਵਿੱਚ ਕੋਈ ਦਾਖਲਾ ਲੈਣ ਲਈ ਮਰੀਜ਼ ਕੋਈ ਜਾਂਦਾ, ਦਿੱਕਤ ਆਉਂਦੀ ਆ, ਤਾਂ ਮੈਨੂੰ ਸਿੱਧਾ ਫੋਨ ਲਾ ਸਕਦਾ, ਮੈਂ ਉਹਨਾਂ ਦਾ ਪ੍ਰਬੰਧ ਕਰਕੇ ਦਊਂਗਾ, ਉਹਨੂੰ ਉਹ ਦਾਖਲ ਕਰਵਾ ਕੇ ਦੇਣਗੇ। ਜੇ ਕਿਸੇ ਡਾਕਟਰ ਕੋਲੇ ਵੀ ਪਹਿਲਾਂ ਆਪਦਾ ਆਧਾਰ ਕਾਰਡ ਵਗੈਰਾ ਭੇਜ ਦੇਵੇ, ਉਹ ਅਸੀਂ ਉਹਦਾ ਨੰਬਰ ਲਵਾ ਦਿਆ ਕਰਾਂਗੇ।